ਦੁਆਰਾ ਦਾ ਕੀ ਖਰਚਾ ਤੇ ਜੀ ਮੇਡ ਨੇ ਕੁਝ ਦੱਸਿਆ ਕਿ ਲੋਕਾਂ ਨੂੰ ਬਾਅਦ ਥੋੜਾ ਜਿਹਾ ਇਨਸੀਡੈਂਟ ਬਾਰੇ ਅੱਜਾ ਗੋਲਦੀਰ ਦੱਸਦੇ ਪਰ ਟਿਕਾਣਾ ਨਾਲ ਆਉਣਾ ਹੁੰਦਾ ਅੱਛਾ 9 ਵਜੇ ਆਣਾ 10:15 ਮਿੰਟ ਪਹਿਲਾਂ ਖੋਲ ਮੈਂ ਉਹ ਅੱਗੇ ਕਰਾਂਗੇ ਦੀ ਲੱਗਦਾ ਜਲਦੀ ਕੋਈ ਪੂ ਗੱਲੇ ਨਹੀਂ ਸਾਡੀ ਬੜਾ ਬੈਕ ਨਹੀਂ ਮੈਂ ਦੇਖ ਲੈ ਮੈਂ ਤੇ ਇਹ ਲਿਖਾ 58 7:55 ਤੇ ਆਏ ਪਿੱਛੇ ਨੂੰ ਕਰੀਓ ਤਾਂ ਨੂੰ ਨੂੰ ਬੰਨੇ ਨਹੀਂ ਨਹੀਂ ਇੱਥੇ ਨਹੀਂ ਬੰਨੇ ਹੋਏ ਬਾਅਦ ਚ ਬੰਨੇ ਬਾਹਰ ਖੜਕੇ ਇਹ ਤੇ ਹੈਰ ਬੈਕ ਕਰਨਗੇ ਮੜੀ ਤੇ ਬਾਹਰ ਹੀ ਉਡੋਣੀ ਆਏ ਕੋਈ ਦੇਖ ਕੇ ਜੀ ਉਹ ਜਿਹੜੀ ਆਈ ਆ ਕੋਈ ਦੇਖ ਕੇ ਗਈ ਆ 1 ਮਿੰਟ ਪਹਿਲਾਂ ਹੈ ਨਾ 1 ਮਿੰਟ 5 ਮਿੰਟ ਹੀ ਦੋਕ ਸੈਕਿੰਡ ਦੋ ਮਿੰਟ ਮੈਂ ਵੇਖਿਆ ਆ ਰਿਹਾ ਆ ਆ ਆ ਆ ਗੋੜੀ ਜੀ ਬਣੀ ਹੋਈ ਹੈ ਨਾ ਮੋੜ ਕੇ ਲਾਈਏ ਜੀ ਇੱਥੇ ਹੀ ਹੋਣਾ ਪਹਿਲਾਂ ਇੰਤਰੀ ਜੀ ਵੀ ਇੱਥੇ ਹੀ ਹੋਣਾ ਆ ਉਹ ਤਾਂ ਡਿਸਾਈਡਡ ਹੋ ਗਿਆ ਚਾਹੇ ਕਿਵੇਂ ਆਏ ਹੋਣ ਚੈੱਕਸ ਦਾ ਅਮਾਉਂਟ ਤਾਂ ਨਹੀਂ ਭਰਵਾਇਆ ਉਹਨਾਂ ਨੇ ਹੈ ਬੜੀ ਨਾਂਗੇ ਤੋਂ ਰ ਸਾਢੇ ਘੱਟ ਹੋ ਜੇ ਗੇਟ ਖੋਲਿਆ ਸੀ ਜੀ ਬਹੁਤ ਬੰਦੇ ਬਾਹਰ ਹੀ ਬੈਠੇ ਸੀ ਕਹਿੰਦੇ ਸਪਰੇਅ ਕਰਨ ਵਾਸਤੇ ਆਏ ਆ ਉਹ ਲੜਕੀ ਮੈਨੂੰ ਪੁੱਛਦੀ ਆਪਾਂ ਸਪਰੇਅ ਕਰਾ ਲੈਣਾ ਨਹੀਂ ਉਹ ਪਿੱਛੇ ਪਿੱਛੇ ਆ ਗਏ ਆ ਕੇ ਮੋਬਾਈਲ ਚੱਕ ਲੈ ਕੈਸ਼ ਦਿਓ ਜੀ ਤਲਵਾਰਾ ਗਿਆ ਸੀ ਦੋ ਤਿੰਨ ਬੰਦੇ ਸੀ ਦੋ ਦੋ ਤਲਵਾਰਾ ਉਹਨਾਂ ਦੇ ਹੱਥ ਤੇ ਕਹਿੰਦੇ 10 ਲੱਖ ਦਿਓ ਜੀ ਮੈਂ 10 ਲੱਖ ਤਾਂ ਹੈ ਜੀ ਕਹਿੰਦੇ ਕਿੰਨਾ ਮੈਂ ਕਿ ਇੱਕ ਲੱਖ ਇੱਕ ਲੱਖ ਦੇ ਦਿਓ ਇੱਕ ਲੱਖ ਦੇਰ ਲੱਗਿਆ ਤੇ ਬੈਗ ਚ 5-7000 ਹੋਰ ਸੀ ਇਹ ਵੀ ਦੇ ਦਿਓ ਮੈਂ ਕਿ ਸਾਡੇ ਵਾਸਤੇ ਵੀ ਛੱਡ ਦਿਓ ਹੈ ਉਹ ਵੀ ਖਿੱਚ ਲੈ ਕਹਿੰਦੇ ਲੱਖ ਦਾ ਕੁਛ ਨਹੀਂ 10 ਲੱਖ ਹੋਰ ਦਿਓ ਮੈਂ ਹੋਰ ਹੈ ਜੀ 2-4 ਦਿਨਾਂ ਬਾਅਦ ਆ ਜਾਏ ਜੇ ਫਿਰ ਇੰਤਜ਼ਾਮ ਕਰਕੇ ਦੇ ਦੇਾਂਗੇ ਬੈਗ ਚ ਹੈਗੇ ਵੇ ਕਿ ਹੈਗੇ ਤੇ ਘਰੇ ਕੌਣ-ਕੌਣ ਸੀ ਹੈ ਤੋਟਲ ਦੇ علاوہ ਘਰ ਚ ਹੋਰ ਕੌਣ ਕੌਣ ਸੀ ਵਾਈਫ ਹੈ ਮੇਰੀ ਰੱਦੀ ਕੋਈ ਸਰਵੈਂਟ ਮੇਡ ਸਰਵੈਂਟ ਨੇ ਦਰਵਾਜਾ ਖੋਲਿਆ ਸੀ ਮੇਰੇ ਚੋਟ ਲੱਗੀ ਹੈ ਪੈਰ ਤੇ ਮੈਂ ਦਰਵਾਜਾ ਨਹੀਂ ਖੋਲਿਆ ਸੀ ਸਰ ਪਰ ਕੀ ਕੁਝ ਲੈ ਕੇ ਆ ਤੁਹਾਨੂੰ ਨਰਸ ਨੇ ਪੱਟੀ ਲੈਣ ਆ ਕੇ ਆਣਾ ਸੀ ਤਾਂ ਦਰਵਾਜਾ ਖੋਲਿਆ ਸੀ ਅਮਾਉਂਟ ਸਰ ਕਿੰਨੀ ਲੈ ਕੇ ਫਿਰ ਟੋਟਲ ਸਾਰੀ ਕਿ ਕਿ ਰਾਸ਼ੀ ਲੈ ਕੇ 5-7000 ਰੁਪਏ ਉੱਪਰ ਲੈ ਕੇ ਆਉਂਦੇ ਆ 5 ਲੱਖ ਦਾ ਚੈੱਕ ਲੈ ਗਏ ਕੁਝ ਚੈੱਕ ਮੌਕੇ ਤੇ ਭਰਵਾਇਆ ਫਿਰ ਉਹਨਾਂ ਨੇ ਕੀ ਕਹਿੰਦੇ ਸੀ 5 ਲੱਖ ਦਾ ਚੈੱਕ ਭਰਵਾਇਆ ਲੈ ਗਏ ਕੋਈ ਕੋਈ ਇਹਨੂੰ ਤੁਹਾਨੂੰ ਅਸਾਲਟ ਤਾਂ ਨਹੀਂ ਕੀਤਾ ਉਹਨਾਂ ਨੇ ਕੋਈ ਮਾਰਿਆ ਮੂਰਿਆ ਤਾਂ ਨਹੀਂ ਕੋਸ਼ ਪਿੱਠ ਤੇ ਤਲਵਾਰ ਮਾਰੀ ਇੱਕ ਦੋ ਵਾਰ ਡਰਾਉਂਦੇ ਵੀ ਸੀ ਮਾਰਦੇ ਆ ਕਿ ਕਿਸੇ ਨੂੰ ਦੱਸਣਾ ਨਹੀਂ ਚੁੱਪ ਕਰਕੇ ਬੈਠੇ ਰਹੇ ਦੋ ਚਾਰ ਘੰਟੇ ਅਸ ਵਿੱਚ ਜੀ ਤਾਂ ਹਾਲਾਤਾਂ ਨੂੰ ਕਿਵੇਂ ਦੇਖਦੀ ਹਾਂ ਘਰ ਦੇ ਵਿੱਚ ਕੋਈ ਸੇਫ ਹੀ ਨਹੀਂ ਦਾ ਮਤਲਬ ਹਾਲਾਤ ਕੀ ਹੋ ਗਏ ਪੰਜਾਬ ਦੇ ਪੰਜਾਬ ਦੇ ਹਾਲਾਤ ਗਵਰਨਮੈਂਟ ਦੇ ਹੱਥੇ ਜਾਂ ਆਮ ਜਨਤਾ ਦੇ ਹੱਥੇ ਤਾਂ ਕੁਝ ਨਹੀਂ ਤਾਂ ਤੁਹਾਨੂੰ ਕੀ ਦਿੱਕਤ ਹੈ ਬੈਡ ਰੈਸਟ ਹੈ ਤੁਸੀ ਕੋਈ ਪ੍ਰੋਬਲਮ ਸੀ ਤੁਹਾਨੂੰ ਮੇਰੇ ਪੈਰ ਚ ਪ੍ਰੋਬਲਮ ਸੀ ਮੈਂ ਵਿਦਾਂਤਾ ਤੋਂ ਪ੍ਰੈਸ਼ਰ ਕਰਾ ਕੇ ਆਇਆ ਹਾਂ ਹਾਂ ਮੇਰੇ ਬਲੱਡ ਸਪਲਾਈ ਲੱਤ ਦੀ ਵੱਧ ਹੋ ਗਈ ਸੀ ਅੱਛਾ ਉਹ ਗਲਾ ਦੇਖੋ ਕਾਲ ਗਿਆ ਹਾਂ ਆ ਇੱਕ ਫੁਰਜੀ ਦਾ ਬਿਲਕੁਲ ਸੜ ਗਈ ਲੱਗਦਾ ਵੀ ਸ਼ਾਇਦ ਇਨਫੋਰਮੇਸ਼ਨ ਉਹਨਾਂ ਕੋਲ ਇਸ ਤਰ੍ਹਾਂ ਦੀ ਹੋਵੇ ਤੁਹਾਡੇ ਬਿਮਾਰ ਦਾ ਸ਼ਾਇਦ ਉਹਨਾਂ ਨੂੰ ਪਤਾ ਹੋਵੇ ਤਾਂ ਕਰਕੇ ਈਜ਼ੀ ਟਾਰਗੇਟ ਕੀਤਾ ਹੋਵੇ ਤੁਹਾਨੂੰ ਨਹੀਂ ਬੈਗ ਓਡਰ ਰੁਕੇਦੇ ਦੇਖਿਆ ਨਹੀਂ ਹਾਂ ਅੱਛਾ ਬੈਗ ਦਾ ਬਾਰੇ ਕਹਿ ਨਹੀਂ ਸਕਦਾ ਕੌਣ ਸੀ ਕੌਣ ਨਹੀਂ ਤੁਸੀਂ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਪੁਲਿਸ ਤੋਂ ਕੀ ਡਿਮਾਂਡ ਕੀ ਕਰ ਰਹੇ ਹੋ ਨੇ ਇਹ ਕੀ ਹੋਵੇ ਜਸ ਤਾਂ ਕਹਿੰਦੇ ਓਵਰ ਆਲ ਸਿਸਟਮ ਸਟਰੋਂਗ ਹੋਣਾ ਚਾਹੀਦਾ ਹਰ ਨਾਗਰਿਕ ਦਾ ਸੇਫਟੀ ਹੋਣੀ ਚਾਹੀਦੀ ਠੀਕ ਠੀਕ ਇਹ ਸਾਨੂੰ ਇਹ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਮੋਡਲ ਟਾਊਨ ਦੇ ਵਿੱਚ ਇੱਕ ਤਿੰਨ ਜਿਹੜੇ ਵਿਅਕਤੀ ਹੈਗੇ ਆ ਅਨਸਰਤ ਵਿਅਕਤੀ ਇਹਨਾਂ ਨੇ ਜਿਹੜੇ ਮੂਹ ਪਰਨੇ ਹੋਏ ਸੀਗੇ ਤੇ ਘਰ ਦੇ ਅੰਦਰ ਵੜ ਕੇ ਜਿਹੜੀ ਹੈਗੀ ਇੱਕ ਜਿਹੜਾ ਮੋਡਰਨ ਟੌਨ ਦੇ ਵਿੱਚ ਘਰ ਆ ਉਹਦੇ ਵਿੱਚ ਅੰਦਰ ਵੜ ਕੇ ਲੁੱਟ ਕੀਤੀ ਹੈ ਸੋ तकरीबन ਜਿਹੜੀ ਹੈਗੀ 1 ਲੱਖ ਰੁਪਏ ਦੇ ਕੀਮਤੀ ਜਿਹੜੀ ਲੁੱਟ ਸਾਹਮਣੇ ਆਈ ਹੈ ਸਾਡੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ ਹੈ ਤੇ ਅਸੀਂ ਵਕ ਵਕ ਟੀਮਾਂ ਜਿਹੜੀਆਂ ਹੈਗੀਆਂ ਨੇ ਮੁਕਦਮਾ ਦੀ ਟਰੇਸ ਕਰਨ ਵਾਸਤੇ ਲਗਾ ਦਿੱਤੀਆਂ ਜਿਦੇ ਵਿੱਚ ਸੀਆਈਏ 2 ਤੇ ਐਸਐਚਓ ਸਿਵਲ ਲਾਈਨ ਜਿਹੜਾ ਹੈਗਾ ਤਕਰੀਰਸ ਵਾਸਤੇ ਲੱਗੇ ਹੋਏ ਨੇ ਜਲਦੀ ਹੀ ਜਿਹੜਾ ਇਸ ਮਕਦਮੇ ਨੂੰ ਟਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਗ੍ਰਫਤਾਰ ਕਰਨਾ ਵਾਗੇ ਤੇ ਉਹਨਾਂ ਦਾ ਖਾਸ ਕਾਰਵਾਈ ਕਰਾਂਗੇ ਸੀਸੀਟੀਵੀ ਫੁਟੇਜ ਵੀ ਸਾਡੀ ਆ ਫਿਲਹਾਲ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਲੱਗੀਆਂ ਹੋਈਆਂ ਨੇ ਅਲੱਗ-ਅਲੱਗ ਐਂਗਲਸ ਤੋਂ ਚੈੱਕ ਕਰ ਰਹੀ ਹੈ ਜਿਹਦੇ ਵਿੱਚ ਸੀਸੀਟੀਵੀ ਫੁਟੇਜ ਟੈਕਨੀਕਲ ਐਵੀਡੈਂਸ ਤੇ ਹੋਰ ਜਿਹੜੀ ਹੈਗੀ ਹਿਊਮਨ ਇੰਟੈਲੀਜੈਂਸ ਤੇ ਇਹਨਾਂ ਚੀਜ਼ਾਂ ਤੇ ਵਰਕ ਕਰ ਰਹੇ ਆ ਤੇ ਸਾਡੀ ਮੇਨ ਪ੍ਰਾਇਰੀਟੀ ਹੈਗੀ ਹੈ ਕਿ ਜਲਦੀ ਜਲਦੀ ਇਸ ਮਕਦਮੇ ਨੂੰ ਟਰੇਸ ਕੀਤਾ ਜਾਵੇ ਕਿੰਨੇ ਵਿਅਕਤੀ ਸਿਆਰੇ ਇਹਦੇ ਵਿੱਚ ਤਿੰਨ ਵਿਅਕਤੀ ਤੇ ਜਿਹੜੇ ਅੰਦਰ ਆਏ ਸੀਗੇ ਜਿਹੜੇ ਘਰ ਦੇ ਵਿੱਚ ਐ ਉਹ ਅਸੀਂ ਜਿਹੜੇ ਹੈਗੇ ਉਸਬੰਦੀ ਉਸੇ ਤ ਜਿਹੜੀ ਹੈਗੀ ਆ ਸਿਵਲ ਲਾਈਨ ਦੇ ਵਿੱਚ ਉਸ ਅਕੋਰਡਿੰਗਲੀ ਪ੍ਰੋਬਲਮ ਦਾ ਹੱਲ ਕਰਦੇ ਆ